ਮੰਗਦੇ ਨੇ ਕਿਸਾਨ ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊਂ, ਨਹੀਂ ਦੇ ਸਕਿਆ। ਅੱਜ ਗੱਲ ਕੀ ਕਰ ਰਿਹਾ? ਪੰਜਾਬ ਜਲ ਰਿਹਾ ਹੈ, ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸਿਖਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਉਹ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਇਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਰਾਜ ਦੇ ਦਿੱਤਾ ਜਿਨ੍ਹਾਂ ਦੀ ਔਕਾਤ ਨਹੀਂ ਸੀਗੀ, ਜਿਨ੍ਹਾਂ ਦੇ ਪੰਜਾਬ ਦੇ ਪ੍ਰਤੀ ਕੋਈ ਸੁਹਿਰਦਤਾ ਨਹੀਂ ਸੀ, ਜਿਨ੍ਹਾਂ ਨੂੰ ਪੰਜਾਬ ਦੇ ਕਿਸਾਨਾਂ, ਖੇਤ ਮਜ਼ਦੂਰਾਂ, ਛੋਟੇ ਦੁਕਾਨਦਾਰ ਔਰ ਪਛੜੀਆਂ ਸ਼੍ਰੇਣੀਆਂ ਤੇ ਦਲਿਤ ਭਾਈਚਾਰੇ ਨਾਲ ਕੋਈ ਪਿਆਰ ਨਹੀਂ ਸੀਗਾ। ਇਹ ਸਾਰੇ ਵਿਅਕਤੀ, ਇਹ ਸਾਰੇ ਜਿੰਨਾ ਆ ਜਿਹੜਾ ਫਰਜ਼ੀ ਇਨਕਲਾਬੀਆਂ ਦਾ ਗਰੋਹ, ਬੰਧੂਆ ਮਜ਼ਦੂਰਾਂ ਦਾ ਇਹ ਗਰੋਹ, ਇਹ ਪੰਜਾਬ ਨੂੰ ਲੁੱਟਣ ਤੇ ਆਏ ਹੋਏ ਨੇ। ਮੇਰੇ ਵੀਰੋ, ਮੈਂ ਪੁੱਛਣਾ ਚਾਹੁੰਦਾ, ਦੱਸੋ ਮੈਨੂੰ ਇੱਕ ਵਾਰ, ਕੇਜਰੀਵਾਲ ਵਿੱਚ ਹੀ ਸਿਸੋਡੀਆ, ਉਹ ਇੱਕ ਵਾਰ ਦੱਸੋ ਕਿ ਪੰਜਾਬ ਦੇ ਕਿਹੜੇ ਲੋਕਾਂ ਨੇ, ਪੰਜਾਬ ਦੀ ਕਿਹੜੀ ਜਥੇਬੰਦੀ ਨੇ ਤੁਹਾਡੇ ਕੋਲੋਂ ਅਰਬਨ ਸਟੇਟਾਂ ਮੰਗੀਆਂ ਪੰਜਾਬ 'ਚ? ਉਹ ਯਾਰੋ, 65,000 ਏਕੜ, ਜਿਹੜੀ ਸਾਡੀ ਸਭ ਤੋਂ ਜ਼ਰਖੇਜ਼ ਧਰਤੀ ਦੁਨੀਆ ਦੀ, ਜਿਹੜੀ ਜ਼ਮੀਨ ਕੈਲੀਫੋਰਨੀਆ ਨੂੰ ਮਾਤ ਪਾਉਂਦੀ ਆ, ਉਹਦਾ ਤੁਸੀਂ 65,000 ਕਿੱਲਾ ਅਖੌਤੀ ਲੈਂਡ ਗ੍ਰੈਬਿੰਗ ਭੂ ਮਾਫੀਆ ਦੇ ਹੱਥ ਦੇਣਾ ਚਾਹੁੰਦੇ ਹੋ? ਮੇਰੇ ਵੀਰੋ, ਇਹ ਸਭ ਠੱਗੀ ਠੋਰੀ ਦਾ ਮਹਿਕਮਾ ਵਾ। ਇਹ ਕੋਈ ਅਰਬਨ ਸਟੇਟ ਨਹੀਂ ਬਣਾਉਣਾ ਚਾਹੁੰਦੇ। ਔਰ ਅਰਬਨ ਸਟੇਟ ਕਿਹਨੇ ਮੰਗੀ? ਮੰਗਦੇ ਤਾਂ ਨੇ ਉਹ ਲੋਕ ਆ ਤੁਹਾਡੇ ਲਾਗੇ ਪਟਿਆਲਾ ਦੇ ਵਿੱਚ ਜਸਪ੍ਰੀਤ ਕੈਨੇਡਾ ਦਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਤਾ। ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਨੇ ਲੋਕ ਕਰਨਲ ਬਾਠ, ਇੱਕ ਫੌਜੀ, ਉਹਦੇ ਮੁੰਡੇ ਦਾ ਕੁੱਟ ਮਾਰ ਦਾ ਇਨਸਾਫ ਮੰਗਦੇ ਨੇ ਲੋਕ। ਜੋ ਨਰਿੰਦਰ ਸਿੰਘ ਸੀਆਈਏ ਸਟਾਫ ਬਠਿੰਡਾ 'ਚ 180 ਜਗ੍ਹਾ ਤੇ ਥਰਡ ਡਿਗਰੀ ਟੌਰਚਰ, ਕਰੰਟ ਲਾ ਕੇ ਉਹਨੂੰ ਮਾਰ ਦਿੱਤਾ, ਮੰਗਦੇ ਤਾਂ ਲੋਕ ਉਹਦਾ ਇਨਸਾਫ ਨੇ। ਮੰਗਦੇ ਤਾਂ ਲੋਕ ਆ ਜਿਹੜੇ ਦਲਿਤ ਦੋ ਮੁੰਡੇ ਮਾਰਤੇ ਪਟਿਆਲੇ ਦੇ, ਅਬੋਹਰ ਦੇ, ਜਿਹੜੇ ਉਸ ਗੈਂਗਸਟਰ ਵੱਲੋਂ ਮਾਰਿਆ ਗਿਆ, ਬਹੁਤ ਮਾੜੀ ਗੱਲ ਕੀਤੀ ਉਸਨੇ। ਹੋ ਸਕਦਾ ਇਹ ਵੀ ਇਹਨਾਂ ਦੀ ਇਨਵੋਲਵਮੈਂਟ ਹੋਵੇ ਸ਼ੁਤਰਾਣੇ ਦੇ ਮੁੰਡਿਆਂ ਦੀ, ਪਰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਜੱਜ ਨੂੰ ਬਾਈਪਾਸ ਕਰਕੇ, ਤੁਸੀਂ ਪ੍ਰੋਸੀਕਿਊਸ਼ਨ ਨੂੰ ਬਾਈਪਾਸ ਕਰਕੇ, ਕ੍ਰਿਮੀਨਲ ਜਸਟਿਸ ਸਿਸਟਮ ਦੀਆਂ ਧੱਜੀਆਂ ਉਡਾ ਕੇ ਸਿੱਧੀਆਂ ਜਾ ਕੇ ਗੋਲੀਆਂ ਠੋਕ ਦਿਓ, ਮਾਰ ਦਿਓ? ਬੰਦ ਕਰ ਦਿਓ ਅਦਾਲਤਾਂ ਕੇਜਰੀਵਾਲ, ਭਗਵੰਤ, ਬੰਦ ਕਰ ਦੇ ਸਰਕਾਰੀ ਵਕੀਲਾਂ ਦੀ ਪ੍ਰਣਾਲੀ, ਕੱਲੀ ਪੁਲਿਸ ਹੀ ਉਹਨੂੰ ਦੇ ਦੇ। ਮੰਗਦੇ ਨੇ ਲੋਕ ਇਹਨਾਂ ਗੱਲਾਂ ਦਾ ਇਨਸਾਫ ਮੰਗਦੇ ਨੇ। ਕਿਸਾਨ ਆਪਣੀ ਜ਼ਮੀਨ ਦੇ ਫਸਲਾਂ ਦੇ ਖਰਾਬੇ ਦਾ ਮੁਆਵਜ਼ਾ, ਜਿਹੜਾ ਕਹਿੰਦਾ ਸੀ ਬੱਕਰੀ, ਜਿਹੜਾ ਕਹਿੰਦਾ ਸੀ ਮੁਰਗੀ ਦਾ ਮੁਆਵਜ਼ਾ ਦਊਂ, ਨਹੀਂ ਦੇ ਸਕਿਆ। ਅੱਜ ਗੱਲ ਕੀ ਕਰ ਰਿਹਾ? ਪੰਜਾਬ ਜਲ ਰਿਹਾ ਹੈ, ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਹੋ ਚੁੱਕਾ ਤੇ ਸਾਡਾ ਮੁੱਖ ਮੰਤਰੀ ਦਾਰੂ ਪੀ ਕੇ ਤੇ ਪੈਂਚਰਾਂ ਦੀਆਂ ਗੱਲਾਂ ਸਿਖਾਉਂਦਾ ਲੋਕਾਂ ਨੂੰ ਕਿ ਪੈਂਚਰ ਕਿਵੇਂ ਲਾਉਣਾ ਵਾ। ਮੈਂ ਜਦੋਂ ਟਿਊਬ ਭਰੂੰਗਾ ਹਨੇਰੇ 'ਚ ਤੇ ਉਹਨੂੰ ਕੰਨ ਦੇ ਲਾਗੇ ਰੱਖੋ, ਜਿੱਥੇ ਹਵਾ ਆਵੇ ਸਮਝ ਲਿਓ ਉੱਥੇ ਪੈਂਚਰ। ਤੇ ਕਿਸੇ ਨੇ ਇਹਦਾ ਮਜ਼ਾਕ ਉਡਾਇਆ, ਉਹ ਕਹਿੰਦਾ ਜੇ ਹਨੇਰੇ ਵਿੱਚ ਤੂੰ ਗੱਡੀ ਦਾ ਪੈਂਚਰ ਲਾਉਣ ਲੱਗਿਆ, ਉਸ ਗੱਡੀ ਵਿੱਚ ਬੈਟਰੀ ਵੀ ਹੋਊਗੀ, ਉਹਦੀ ਲਾਈਟ ਵੀ ਜਗਦੀ ਹੋਊਗੀ, ਉਹ ਮੂਰਖਾ ਤੂੰ ਹਨੇਰੇ 'ਚ ਹਵਾ ਕਿਉਂ ਲੱਭਦਾ ਵਾ? ਇਸੇ ਤਰ੍ਹਾਂ ਪਾਣੀ ਵਿੱਚ ਡਾਂਗਾਂ, ਰੋਜ਼ ਚੁਟਕਲੇ, ਰੋਜ਼ ਦੂਜਿਆਂ ਨੂੰ ਝੇਡਾਂ, ਸਿਰਫ ਇਸ ਕਰਕੇ ਕਿਉਂਕਿ ਹੰਕਾਰ ਦੇ ਭਰੇ ਹੋਏ ਨੇ। ਆ ਰਾਘਵ ਚੱਢਾ ਇਹਨਾਂ ਦਾ ਮੈਂਬਰ ਰਾਜ ਸਭਾ।